ਤੇ ਜਿਹੜੇ ਪੂੰਜੀਪਤੀ ਹੈ, ਉਹਨਾਂ ਦੇ ਜਿਹੜੀਆਂ ਇਨਫਰਾਸਟ੍ਰਕਚਰ ਹੈ, ਉਹਦਾ ਬਜਟ ਵਧਾਤਾ।
ਕਿ ਜਿੰਨਾ ਰੁਪਈਆ ਲੋਕਾਂ ਨੂੰ ਦਿੱਤਾ ਹੈ, ਉਸ ਦੇ ਵਿੱਚੋਂ ਚੁਰੰਜਾ ਹਜ਼ਾਰ ਕਰੋੜ ਰੁਪਈਆ ਸਿਰਫ ਬੀਜੇਪੀ ਨੂੰ ਗਿਆ ਹੈ।
ਡਾਇਵਰਜ਼ਨ ਦਿੱਤਾ ਹੋਇਆ ਹੈ ਜੀ। ਸ਼ਾਂਤੀਪੂਰਵਕ ਜਿਹੜਾ ਹੈਗਾ ਸ਼ਹਿਰ ਯਾਤਰਾ ਜਿਹੜੀ ਹੈਗੀ ਹੈ, ਟਰੈਵਲਿੰਗ।
ਉਹ ਪਿਛਲੇ ਜਿਹੜੇ ਨੌਂ ਦਸ ਸਾਲਾਂ ਤੋਂ ਜਿਹੜਾਗਾ ਆਈਐਲਓ ਦੀ ਜਿਹੜੀ ਮੀਟਿੰਗ ਹੀ ਨਹੀਂ ਕੇਂਦਰ ਸਰਕਾਰ ਨੇ ਕੀਤੀ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਅੱਜ ਜਿਹੜਾ ਭਾਰਤ ਬੰਦ, ਉਹ ਕੇਂਦਰ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਦੇ ਖਿਲਾਫ ਹੈ ਔਰ ਇਹ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਆਹਵਾਨ ਕੀਤਾ ਸੀਗਾ, ਅਸੀਂ ਅੱਜ ਉਹਦੇ ਸਪੋਰਟ ਦੇ ਵਿੱਚ ਟ੍ਰੇਡ ਯੂਨੀਅਨ ਆਈਆਂ ਏ। ਔਰ ਜਿਹੜਾ ਭਾਰਤ ਬੰਦ ਹੈ, ਇਹਦੇ ਅੰਦਰ ਅੱਜ ਐਜੂਕੇਸ਼ਨ ਦਾ ਜਿਹੜਾ ਬਜਟ ਆ ਘਟਾਇਆ ਜਾ ਰਿਹਾ ਔਰ ਸਿਹਤ ਸਹੂਲਤਾਂ ਦਾ ਬਜਟ ਘਟਾਤਾ ਤੇ ਜਿਹੜੇ ਪੂੰਜੀਪਤੀ ਹੈ, ਉਹਨਾਂ ਦੇ ਜਿਹੜੀਆਂ ਇਨਫਰਾਸਟ੍ਰਕਚਰ ਹੈ, ਉਹਦਾ ਬਜਟ ਵਧਾਤਾ। ਆਮ ਲੋਕਾਂ ਦੇ ਉੱਤੇ ਬੋਝ ਪਾਇਆ ਜਾ ਰਿਹਾ ਲਗਾਤਾਰ ਔਰ ਐਮਐਸਪੀ ਜਿਹੜੀ ਹੈ, ਉਹ ਮੁੱਦਾ ਪਿਛਲੇ ਲੰਬੇ ਸਮੇਂ ਤੋਂ ਲਟਕਿਆ ਵਾ, ਉਹ ਨਹੀਂ ਹੋ ਰਿਹਾ। ਤੇ ਕਿਸਾਨਾਂ ਦੀਆਂ ਹੋਰ ਮੰਗਾਂ ਏ, ਜਿਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਹੋਏ ਹੈ, ਉਹ ਰੱਦ ਕਰਾਉਣ ਦੀ ਗੱਲ ਸੀ। ਤੇ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਔਰ ਇੱਕ ਜਿਹੜੀ ਵੱਡੀ ਗੱਲ ਹੈ, ਇਹ ਸੰਵਿਧਾਨ ਨੂੰ ਹੀ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਸੰਵਿਧਾਨ ਨੂੰ ਜਿਸ ਸੰਵਿਧਾਨ ਦੀ ਕਸਮ ਖਾ ਕੇ ਅੱਜ ਇਹ ਪਾਰਲੀਮੈਂਟ 'ਚ ਆਏ ਔਰ ਜਿਸ ਸੰਵਿਧਾਨ ਦੀ ਕਸਮ ਖਾ ਕੇ ਅੱਜ ਇਹ ਪ੍ਰਧਾਨ ਮੰਤਰੀ ਬਣੇ ਜਾਂ ਮੰਤਰੀ ਬਣੇ ਹੈ, ਅੱਜ ਉਸ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਉਹਦੇ ਵਿਰੋਧ ਦੇ ਅੰਦਰ ਇਹ ਜਿਹੜਾ ਇੱਕ ਵੱਡਾ ਅੱਜ ਜਿਹੜਾ ਇਹ ਚਲਾਇਆ ਜਾ ਰਿਹਾ ਹੈ, ਧਰਨਾ ਦਿੱਤਾ ਜਾ ਰਿਹਾ।
ਇਹ ਧਰਨਾ ਨਹੀਂ ਹੈਗਾ। ਅੱਜ ਭਾਰਤ ਬੰਦ ਕਰਕੇ ਜਿੰਨੇ ਵੀ ਜਿਹੜਾ ਚੱਕਾ ਜਾਮ ਹੈ, ਉਹ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਜਿਹੜਾ ਚੱਕਾ ਜਾਮ ਦਾ ਸੱਦਾ ਦਿੱਤਾ ਹੋਇਆ, ਜਿਹਦੇ ਤਹਿਤ ਅਸੀਂ ਇਹ ਨੈਸ਼ਨਲ ਹਾਈਵੇ ਨੂੰ ਬੰਦ ਕਰਕੇ ਅਸੀਂ ਮੁਕੰਮਲ ਤੌਰ ਤੇ ਚਾਰ ਘੰਟੇ ਲਈ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇੱਥੇ ਅਸੀਂ ਬੈਠਣਾ ਹੈ, ਕਿਉਂਕਿ ਮੋਦੀ ਦੀ ਸਰਕਾਰ ਨੇ ਜੋ ਨੀਤੀਆਂ ਲਿਆਂਦੀਆਂ, ਉਹ ਨੀਤੀਆਂ ਬਹੁਤ ਮਾੜੀਆਂ ਹੈ। ਮਜ਼ਦੂਰ ਗਰੀਬ ਮਾਰੂ ਨੀਤੀਆਂ ਹੈ। ਸਰਮਾਏਦਾਰ ਪੱਖੀਆਂ ਜਿਹੜੀਆਂ ਨੀਤੀਆਂ ਮੋਦੀ ਲਿਆ ਕੇ ਕਾਰਪੋਰੇਟ ਘਰਾਣੇ ਨੂੰ ਜਿਹੜਾ ਫਾਇਦਾ ਪਹੁੰਚਾ ਰਿਹਾ, ਜਿਹਦੇ ਕਾਰਨ ਦੇਸ਼ ਦੇ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ, ਜਿਹਦੇ ਕਰਕੇ ਅੱਜ ਦੇਸ਼ ਦਾ ਤਮਾਮ ਵਰਗ ਹੈ ਜਿਹੜਾ ਉਹ ਸੜਕਾਂ ਉੱਤੇ ਖੜਾ ਹੈ। ਸੜਕਾਂ ਉੱਤੇ ਲੋਕ ਅੱਜ ਆ ਗਏ ਔਰ ਮੋਦੀ ਦੀਆਂ ਇਹ ਨੀਤੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ, ਉਹਨਾਂ ਨੂੰ ਹਲੂਣਾ ਦੇਣ ਲਈ ਇਹ ਬਹੁਤ ਵੱਡੀ ਜਿਹੜੀ ਤਾਕਤ ਅੱਜ।
ਇਹ ਜੋ ਅੱਜ ਚੱਕਾ ਜਾਮ ਕੀਤਾ ਜਾ ਰਿਹਾ ਹੈ, ਇਹ ਭਾਜਪਾ ਦੀਆਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਨੀਤੀਆਂ ਨੇ, ਜੋ ਕਿਸ ਤਰ੍ਹਾਂ ਗਰੀਬਾਂ ਨੂੰ ਤੇ ਮਜ਼ਦੂਰਾਂ ਨੂੰ ਇਹ ਸਰਕਾਰ ਪਿਛਲੇ ਦਸ ਸਾਲ ਤੋਂ ਕੁਚਲ ਰਹੀ ਹੈ ਤੇ ਇੱਕ ਪਾਸੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰ ਰਹੀ ਹੈ। ਇਸ ਦਾ ਇੱਕ ਤੁਹਾਨੂੰ ਸਬੂਤ ਕੱਲ੍ਹ ਹੀ ਸਾਡੇ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਦੇ ਵਿੱਚ ਦਿੱਤਾ ਕਿ ਜੋ ਇੱਕ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਿੱਲ ਲਿਆ ਕੇ, ਇਲੈਕਟ੍ਰੋਨਿਕ ਬੌਂਡ ਲੈ ਕੇ, ਲੋਕਾਂ ਦੇ ਉੱਤੋਂ ਐਸ ਬੀ ਆਈ ਦੇ ਥਰੂ ਪੈਸਾ ਲੈ ਕੇ, ਇਲੈਕਸ਼ਨ ਫੰਡ ਲੈ ਕੇ ਕਿ ਅਸੀਂ ਇੱਕ ਨੰਬਰ 'ਚ ਲੈ ਰਹੇ ਹਾਂ, ਉਸ ਦਾ ਪਰਦਾਫਾਸ਼ ਕੀਤਾ ਕਿ ਉਹਦੇ ਵਿੱਚ ਜਦੋਂ ਪਤਾ ਲੱਗਿਆ ਕਿ ਜਿੰਨਾ ਰੁਪਈਆ ਲੋਕਾਂ ਨੂੰ ਦਿੱਤਾ ਹੈ, ਉਸ ਦੇ ਵਿੱਚੋਂ ਚੁਰੰਜਾ ਹਜ਼ਾਰ ਕਰੋੜ ਰੁਪਈਆ ਸਿਰਫ ਬੀਜੇਪੀ ਨੂੰ ਗਿਆ ਹੈ। ਬਾਕੀ ਜਥੇਬੰਦੀਆਂ ਨੂੰ ਜਿੰਨਾ ਪੈਸਾ ਗਿਆ, ਉਹ ਅਲੱਗ ਗਿਆ ਹੈ। ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਨੇ, ਪਰ ਚੁਰੰਜਾ ਪਰਸੈਂਟ ਪੈਸਾ ਇਕੱਲਾ ਭਾਜਪਾ ਨੂੰ ਚਲਾ ਗਿਆ। ਉਸ ਦਾ ਇੱਕੋ ਹੈ ਕਿ ਕਾਰਪੋਰੇਟ ਘਰਾਣੇ ਨੇ ਤਾਂ ਦਿੱਤਾ ਕਿ ਇਹ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰਦੇ ਨੇ। ਸਾਡੇ ਕਿਸਾਨ ਜਦੋਂ ਕਰਜ਼ੇ ਮਾਫ ਕਰਨ ਲਈ ਕਹਿੰਦੇ ਨੇ, ਪਰ ਉਹਨਾਂ ਦੇ ਕਰਜ਼ੇ ਮਾਫ ਨਹੀਂ ਹੁੰਦੇ। ਕਿਸ ਤਰ੍ਹਾਂ ਕਿਸਾਨ ਮਜ਼ਦੂਰ ਆਪਣੇ ਖੇਤਾਂ ਦੇ ਵਿੱਚ ਦਿਨ ਰਾਤ ਕੰਮ ਕਰਦਾ ਹੈ, ਕਿਸ ਤਰ੍ਹਾਂ ਮਿਹਨਤ ਨਾਲ ਆਪਣਾ ਦੋ ਦੋ ਚਾਰ ਚਾਰ ਬੋਰੀਆਂ ਆਪਣੀਆਂ ਉਗਾਉਂਦਾ ਹੈ, ਪਰ ਉਸ ਦਾ ਧਿਆਨ ਇਹ ਸਰਕਾਰ ਨੇ ਨਹੀਂ ਰੱਖਿਆ। ਸਿਰਫ ਕਾਰਪੋਰੇਟ ਘਰਾਣਿਆਂ ਦਾ ਧਿਆਨ ਰੱਖ ਕੇ ਇਹਨਾਂ ਨੇ ਉਹਨਾਂ ਦੇ ਕਰਜ਼ੇ ਮਾਫ ਕਰਨ ਦੀ ਖਾਤਰ ਉਹਨਾਂ ਦੇ ਜੋ ਚੁਣਾਵੀ ਫੰਡ ਲਏ ਹਨ, ਉਸ ਦਾ ਪਰਦਾਫਾਸ਼ ਵੀ ਹੁਣ ਸੁਪਰੀਮ ਕੋਰਟ ਦੇ ਰਾਹੀਂ ਸਾਡੇ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਨੇ ਕੀਤਾ ਹੈ। ਇਹ ਜੋ ਜਥੇਬੰਦੀਆਂ ਹੁਣ ਅੱਜ ਸੜਕਾਂ ਤੇ ਬੈਠੀਆਂ ਨੇ, ਇਹ ਮਜਬੂਰ ਹੋ ਕੇ ਬੈਠੀਆਂ ਨੇ। ਪਿਛਲੇ ਦਸ ਸਾਲ ਦੇ ਵਿੱਚ ਜੋ ਇਸ ਸਰਕਾਰ ਨੇ ਮਜ਼ਦੂਰਾਂ ਤੇ ਕਿਸਾਨਾਂ ਨਾਲ ਧੱਕਾ ਕੀਤਾ ਹੈ, ਜੋ ਹੁਣ ਅੱਜ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਉਸ ਦਾ ਸਾਰਾ ਨਤੀਜਾ ਹੈ। ਜੈ ਹਿੰਦ, ਜੈ ਭਾਰਤ।
ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਅੱਜ ਭਾਰਤ ਬੰਦ ਹੈ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਉਹਦੇ ਵਿੱਚ ਸਾਰੀਆਂ ਟਰੇਡ ਯੂਨੀਅਨਸ ਜਿੰਨੀਆਂ ਹੈਗੀਆਂ, ਟਰਾਂਸਪੋਰਟ ਦੀ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਤੇ ਹੋਰ ਜਿਹੜੀਆਂ ਫੈਡਰੇਸ਼ਨਾਂ, ਈਵਨ ਟੈਂਪੂ ਯੂਨੀਅਨ, ਸਾਰੇ ਜਥੇਬੰਦੀਆਂ ਤੇ ਪੰਜਾਬ ਰੋਡਵੇਜ਼ ਸਾਡੀ ਜਿਹੜੀ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਪੀਆਰਟੀਸੀ ਇਹਦਾ ਪੂਰਨ ਤੌਰ ਤੇ ਸਮਰਥਨ ਕਰਦੀ ਹੈ। ਬੰਦ ਕਰਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਰਕਾਰ ਜਿਹੜੀਆਂ ਨੀਤੀਆਂ ਮਾੜੀਆਂ ਲੈ ਕੇ ਆ ਰਹੀ ਹੈ, ਉਹਦੇ ਵਿੱਚ ਹਿੱਟ ਐਂਡ ਜਿਹੜਾ ਰਨ ਹੈ, ਉਹਦੇ 'ਚ ਤੁਹਾਨੂੰ ਪਤਾ ਹੀ ਹੈ ਇਕੱਲੇ ਇਕੱਲੇ ਬੰਦੇ ਨੂੰ ਵੀ ਸੱਤ ਸਾਲ ਦੀ ਸਜ਼ਾ ਤੇ ਸੱਤ ਲੱਖ ਜੁਰਮਾਨਾ ਜਿਹੜਾ ਹੈਗਾ ਹੈ। ਤੇ ਸਕ੍ਰੈਪ ਪਾਲਿਸੀ ਜਿਹੜੀ ਸਰਕਾਰ ਲੈ ਕੇ ਆ ਰਹੀ ਹੈ ਬਈ ਜਿਹੜੀਆਂ ਆਪਣੀਆਂ ਗੱਡੀਆਂ, ਜਿਹੜੀਆਂ ਪਰਸਨਲ ਟਰੱਕ ਵਗੈਰਾ ਆਪਾਂ ਲੈਂਦੇ ਆ, ਉਹ ਸੱਤ ਸਾਲ ਬਾਅਦ ਜਿਹੜੇ ਸਕ੍ਰੈਪ ਕਰ ਦਿੱਤੇ ਜਾਊਗੇ। ਜਦ ਕਿ ਦੇਖੋ ਤੁਸੀਂ, ਜਿਹੜਾ ਇੱਕ ਰੂਲ ਹੈ, ਕਿਤੇ ਯੂਰਪੀਅਨ ਕੰਟਰੀਜ਼ ਵਿੱਚ ਦੇਖ ਲਓ ਜਾ ਕੇ, ਉਹ ਜਿੰਨੀ ਦੇਰ ਤੱਕ ਉਹਦੀ ਮੇਨਟੇਨੈਂਸ ਵਧੀਆ ਹੁੰਦੀ, ਜਿੰਨੀ ਵੀ ਚੱਲ ਸਕਦੀ ਹੈ ਗੱਡੀ, ਉਹ ਚਲਾਓ। ਕਿਉਂਕਿ ਇੱਕ ਬੰਦਾ ਕੋਈ ਟਰੱਕ, ਗਰੀਬ ਬੰਦਾ ਟਰੱਕ ਜੇ ਕੋਈ ਲੈਂਦਾ ਹੈ ਤਾਂ ਉਹਨੂੰ ਆਸ ਹੁੰਦੀ ਹੈ ਕਿ ਉਹਦੀ ਦੋ ਜਾਂ ਪੀੜ੍ਹੀਆਂ ਤੱਕ ਉਹਦਾ ਕੰਮ ਚਲਾਇਆ ਜਾਵੇ, ਉਹਦਾ ਰੁਜ਼ਗਾਰ ਚਲਾਇਆ। ਪਰ ਸਰਕਾਰ ਕਿਤੇ ਨਾ ਕਿਤੇ ਮਾੜ ਸੀ ਜਿਹੜੀ ਸਕ੍ਰੈਪ ਪਾਲਿਸੀ ਲੈ ਕੇ ਆ ਰਹੀ ਹੈ, ਉਹਦੇ ਵਿੱਚ ਸਾਰਾ ਕੰਡਮ ਕੀਤਾ ਜਾਊਗਾ। ਈਵਨ ਜਿਹੜੀ ਤੁਸੀਂ ਆਪਣੀ ਪਰਸਨਲ ਗੱਡੀ ਲਓਗੇ, ਉਹਦਾ ਕੁਝ ਨਹੀਂ ਵਿਗੜਦਾ, ਪੰਦਰਾਂ ਸਾਲ ਬਾਅਦ ਉਹ ਵੀ ਗੱਡੀਆਂ ਸਕ੍ਰੈਪ ਦੇ ਵਿੱਚ ਜਾਊਗੀਆਂ। ਸੋ ਜਿਹੜਾ ਹੈਗਾ ਐਮਐਸਪੀ ਕਾਨੂੰਨ ਤੇ ਜਿਹੜੇ ਹੈਗੀ ਗਾਰੰਟੀ, ਸਾਡੇ ਕਿਸਾਨ ਜਿਹੜੇ ਹੈਗੇ ਆ ਸੜਕਾਂ ਲੜ ਰਹੇ ਆ। ਇੱਥੋਂ ਤੁਹਾਡੇ ਮਾਧਿਅਮ ਰਾਹੀਂ ਆਪਾਂ ਹਰਿਆਣੇ ਦੀ ਖੱਟਰ ਸਰਕਾਰ ਦੀ ਨਿਖੇਧੀ ਕਰਦੇ ਆ, ਜਿਹਨੇ ਸਾਡੇ ਜਿਹੜੇ ਨਿਹੱਥੇ, ਜਿਹਨੇ ਸਾਡੇ ਕਿਸਾਨ ਜਿਹੜੇ ਹੈਗੇ, ਸਾਡੇ ਮਜ਼ਦੂਰ ਭਾਈ ਉੱਥੇ ਆਪਣੀਆਂ ਮੰਗਾਂ ਲਈ ਦਿੱਲੀ 'ਚ ਕੂਚ ਕਰ ਰਹੇ ਸੀ, ਉਹਨਾਂ ਤੇ ਵਾਟਰ ਕੈਨਨ, ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਪਲਾਸਟਿਕ ਦੀਆਂ ਗੋਲੀਆਂ ਵੀ ਚਲਾਈਆਂ, ਸਾਡੇ ਸਾਥੀ ਕਈ ਘਾਇਲ ਹੋਇਆ, ਅੱਗ ਦੇ ਸਿੱਟਿਆ ਉਹਨਾਂ ਦੇ ਕਈ ਕੁਛ, ਤੇ ਅਸੀਂ ਇੱਥੋਂ ਨਿਖੇਧੀ ਕਰਦੇ ਖੱਟਰ ਸਰਕਾਰ ਦੀ।
ਇਹ ਜੋ ਅੱਜ ਚੱਕਾ ਜਾਮ ਕੀਤਾ ਜਾ ਰਿਹਾ ਹੈ, ਇਹ ਭਾਜਪਾ ਦੀਆਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਨੀਤੀਆਂ ਨੇ, ਜੋ ਕਿਸ ਤਰ੍ਹਾਂ ਗਰੀਬਾਂ ਨੂੰ ਤੇ ਮਜ਼ਦੂਰਾਂ ਨੂੰ ਇਹ ਸਰਕਾਰ ਪਿਛਲੇ ਦਸ ਸਾਲ ਤੋਂ ਕੁਚਲ ਰਹੀ ਹੈ ਤੇ ਇੱਕ ਪਾਸੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰ ਰਹੀ ਹੈ। ਇਸ ਦਾ ਇੱਕ ਤੁਹਾਨੂੰ ਸਬੂਤ ਕੱਲ੍ਹ ਹੀ ਸਾਡੇ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਦੇ ਵਿੱਚ ਦਿੱਤਾ ਕਿ ਜੋ ਇੱਕ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਿੱਲ ਲਿਆ ਕੇ, ਇਲੈਕਟ੍ਰੋਨਿਕ ਬੌਂਡ ਲੈ ਕੇ, ਲੋਕਾਂ ਦੇ ਉੱਤੋਂ ਐਸ ਬੀ ਆਈ ਦੇ ਥਰੂ ਪੈਸਾ ਲੈ ਕੇ, ਇਲੈਕਸ਼ਨ ਫੰਡ ਲੈ ਕੇ ਕਿ ਅਸੀਂ ਇੱਕ ਨੰਬਰ 'ਚ ਲੈ ਰਹੇ ਹਾਂ, ਉਸ ਦਾ ਪਰਦਾਫਾਸ਼ ਕੀਤਾ ਕਿ ਉਹਦੇ ਵਿੱਚ ਜਦੋਂ ਪਤਾ ਲੱਗਿਆ ਕਿ ਜਿੰਨਾ ਰੁਪਈਆ ਲੋਕਾਂ ਨੂੰ ਦਿੱਤਾ ਹੈ, ਉਸ ਦੇ ਵਿੱਚੋਂ ਚੁਰੰਜਾ ਹਜ਼ਾਰ ਕਰੋੜ ਰੁਪਈਆ ਸਿਰਫ ਬੀਜੇਪੀ ਨੂੰ ਗਿਆ ਹੈ। ਬਾਕੀ ਜਥੇਬੰਦੀਆਂ ਨੂੰ ਜਿੰਨਾ ਪੈਸਾ ਗਿਆ, ਉਹ ਅਲੱਗ ਗਿਆ ਹੈ। ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਨੇ, ਪਰ ਚੁਰੰਜਾ ਪਰਸੈਂਟ ਪੈਸਾ ਇਕੱਲਾ ਭਾਜਪਾ ਨੂੰ ਚਲਾ ਗਿਆ। ਉਸ ਦਾ ਇੱਕੋ ਹੈ ਕਿ ਕਾਰਪੋਰੇਟ ਘਰਾਣੇ ਨੇ ਤਾਂ ਦਿੱਤਾ ਕਿ ਇਹ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰਦੇ ਨੇ। ਸਾਡੇ ਕਿਸਾਨ ਜਦੋਂ ਕਰਜ਼ੇ ਮਾਫ ਕਰਨ ਲਈ ਕਹਿੰਦੇ ਨੇ, ਪਰ ਉਹਨਾਂ ਦੇ ਕਰਜ਼ੇ ਮਾਫ ਨਹੀਂ ਹੁੰਦੇ। ਕਿਸ ਤਰ੍ਹਾਂ ਕਿਸਾਨ ਮਜ਼ਦੂਰ ਆਪਣੇ ਖੇਤਾਂ ਦੇ ਵਿੱਚ ਦਿਨ ਰਾਤ ਕੰਮ ਕਰਦਾ ਹੈ, ਕਿਸ ਤਰ੍ਹਾਂ ਮਿਹਨਤ ਨਾਲ ਆਪਣਾ ਦੋ ਦੋ ਚਾਰ ਚਾਰ ਬੋਰੀਆਂ ਆਪਣੀਆਂ ਉਗਾਉਂਦਾ ਹੈ, ਪਰ ਉਸ ਦਾ ਧਿਆਨ ਇਹ ਸਰਕਾਰ ਨੇ ਨਹੀਂ ਰੱਖਿਆ। ਸਿਰਫ ਕਾਰਪੋਰੇਟ ਘਰਾਣਿਆਂ ਦਾ ਧਿਆਨ ਰੱਖ ਕੇ ਇਹਨਾਂ ਨੇ ਉਹਨਾਂ ਦੇ ਕਰਜ਼ੇ ਮਾਫ ਕਰਨ ਦੀ ਖਾਤਰ ਉਹਨਾਂ ਦੇ ਜੋ ਚੁਣਾਵੀ ਫੰਡ ਲਏ ਹਨ, ਉਸ ਦਾ ਪਰਦਾਫਾਸ਼ ਵੀ ਹੁਣ ਸੁਪਰੀਮ ਕੋਰਟ ਦੇ ਰਾਹੀਂ ਸਾਡੇ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਨੇ ਕੀਤਾ ਹੈ। ਇਹ ਜੋ ਜਥੇਬੰਦੀਆਂ ਹੁਣ ਅੱਜ ਸੜਕਾਂ ਤੇ ਬੈਠੀਆਂ ਨੇ, ਇਹ ਮਜਬੂਰ ਹੋ ਕੇ ਬੈਠੀਆਂ ਨੇ। ਪਿਛਲੇ ਦਸ ਸਾਲ ਦੇ ਵਿੱਚ ਜੋ ਇਸ ਸਰਕਾਰ ਨੇ ਮਜ਼ਦੂਰਾਂ ਤੇ ਕਿਸਾਨਾਂ ਨਾਲ ਧੱਕਾ ਕੀਤਾ ਹੈ, ਜੋ ਹੁਣ ਅੱਜ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਉਸ ਦਾ ਸਾਰਾ ਨਤੀਜਾ ਹੈ। ਜੈ ਹਿੰਦ, ਜੈ ਭਾਰਤ।
ਆਲ ਟ੍ਰੇਡ ਯੂਨੀਅਨ ਔਰ ਐਸਕੇਐਮ ਨੇ ਜਿਹੜਾ ਹੈਗਾ ਭਾਰਤ ਬੰਦ ਦਾ ਸੱਦਾ ਦਿੱਤਾ ਸੀਗਾ, ਜਿਹਦਾ ਸਮਰਥਨ ਜਿਹੜੀਆਂ ਹੈਗੀਆਂ ਸਾਡੀ ਜਿਹੜੀ ਹੈਗੀ ਹੈ National Trade Union Congress I N T U C INTUC ਨੇ ਵੀ ਦਿੱਤਾ ਸੀਗਾ। ਉਹਦੇ ਸਬੰਧ ਦੇ ਵਿੱਚ ਅਸੀਂ ਸਾਰੀਆਂ ਟ੍ਰੇਡ ਯੂਨੀਅਨ ਨੂੰ ਲਾਮਬੰਦ ਕਰਕੇ ਅੱਜ ਜਿਹੜਾ ਸਟਾਫ ਕਲੱਬ ਵਿਖੇ ਜਿਹੜਾ ਇਕੱਠਾ ਕੀਤਾ ਹੈਗਾ, ਉਹਦੇ ਵਿੱਚ ਸਾਡੀ ਇੰਟਕ, ਸੀਟੂ, ਬੀਬੀਐਮਬੀ ਦੀਆਂ ਕਰਮਚਾਰੀ ਭਲਾਈ ਸੰਗਠਨ, ਹੋਰ ਜਿਹੜੀਆਂ ਸੰਸਥਾਵਾਂ ਸੀਗੀਆਂ, ਉਹਨਾਂ ਨੂੰ ਜਿਹੜਾ ਅੱਗੇ ਉੱਥੋਂ ਸ਼ੁਰੂ ਕਰਕੇ ਅਸੀਂ ਰੋਸ ਮਾਰਚ ਲੈ ਕੇ ਇੱਥੇ ਪਹੁੰਚੇ ਹਾਂ। ਇੱਥੇ ਜਿਹੜਾ ਹੈਗਾ ਕਿਰਤੀ ਕਿਸਾਨ ਮਜ਼ਦੂਰ ਯੂਨੀਅਨ, ਮੁਲਾਜ਼ਮ ਯੂਨੀਅਨ ਜਿਹੜੀਆਂ ਹੈਗੀਆਂ ਗੀਆਂ, ਉਹ ਸਾਰੀਆਂ ਨੇ ਇਕੱਠਾ ਹੋ ਕੇ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਹੈ। ਔਰ ਸਾਡਾ ਸਾਰਿਆਂ ਦਾ ਇਹੀ ਹੈਗਾ ਕਿ ਕੇਂਦਰ ਦੀਆਂ ਜਿਹੜੀਆਂ ਹੈਗੀਆਂ ਮਜ਼ਦੂਰ ਮੁਲਾਜ਼ਮ ਜਿਹੜੀਆਂ ਹੈਗੀਆਂ ਜਾਂ ਕਿਸਾਨ ਮਾਰੂ ਨੀਤੀਆਂ ਹੈਗੀਆਂ ਹੈਗੀਆਂ, ਉਹਦਾ ਵਿਰੋਧ ਕੀਤਾ ਜਾਵੇ। ਜੇ ਟ੍ਰੇਡ ਯੂਨੀਅਨ ਦੀ ਗੱਲ ਕੀਤੀ ਜਾਵੇ ਤਾਂ ਕਰਮਚਾਰੀਆਂ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਲੇਬਰ ਕੋਡ ਕਾਨੂੰਨ ਹੈ, ਉਹਦੇ ਬਾਰੇ ਅਸੀਂ ਪਹਿਲਾਂ ਹੀ ਬੜੀਆਂ ਐਜੀਟੇਸ਼ਨਾਂ ਕੀਤੀਆਂ, ਉਹਨੂੰ ਜਿਹੜਾ ਹੈਗਾ ਸਰਕਾਰ ਨੇ ਜਿਹੜਾ ਰੋਕ ਦਿੱਤਾ ਸੀਗਾ, ਪਰ ਹੁਣ ਜਾਣ ਵੇਲੇ ਜਿਹੜਾ ਮੋਦੀ ਸਰਕਾਰ ਉਹਨੂੰ ਵੀ ਲਾਗੂ ਕਰਨ ਦੇ ਵਿੱਚ ਹੈਗੀ ਹੈ। I L O ਜਿਹੜੀ ਸਾਡੀ ਇੰਡੀਅਨ ਲੇਬਰ ਆਰਗੇਨਾਈਜੇਸ਼ਨ ਹੈਗੀ ਆ, ਉਹਦੀ ਹਰ ਸਾਲ ਮੀਟਿੰਗ ਹੁੰਦੀ ਆ, ਉਹਦੇ ਜਿਹੜੇ ਸਾਡੇ ਕਿਰਤ ਕਾਨੂੰਨ ਜਿਹੜੇ ਪਾਸ ਹੁੰਦੇ ਆ, ਉਹ ਪਿਛਲੇ ਜਿਹੜੇ ਨੌ ਦਸ ਸਾਲਾਂ ਤੋਂ ਜਿਹੜਾ ਗਾ I L O ਦੀ ਜਿਹੜੀ ਮੀਟਿੰਗ ਹੀ ਨਹੀਂ ਕੇਂਦਰ ਸਰਕਾਰ ਨੇ ਕੀਤੀ। ਉਸ ਕਰਕੇ ਜਿਹੜੀਆਂ ਸਾਡੀਆਂ ਜਿਹੜੀਆਂ ਮਿਨੀਮਮ ਵੇਜਸ ਹੈਗੀਆਂ ਹੈਗੀਆਂ ਉਹ ਨਹੀਂ ਲਾਗੂ ਹੋਈਆਂ। ਪੰਜਾਬ ਦੇ ਵਿੱਚ ਜਿਹੜੀ ਆ ਪੰਜਾਬ ਸਰਕਾਰ ਨੇ ਵੀ ਹਲੇ ਤੱਕ ਜਿਹੜੀ ਘੱਟ ਜਿਹੜੀ ਘੱਟੋ ਘੱਟ ਜਿਹੜੀ ਉਜਰਤ ਹੈਗੀ ਆ ਛੱਬੀ ਹਜ਼ਾਰ, ਸਤਾਰਾਂ ਹਜ਼ਾਰ, ਉਹ ਨਹੀਂ ਲਾਗੂ ਕੀਤੀ। ਕਿਰਤੀ ਜਿਹੜੇ ਹੈਗੇ ਆ ਸਾਡੇ ਬੀਬੀਐਮਬੀ ਤੇ ਹੋਰ ਜਿਹੜੇ ਹੈਗੇ ਆ ਮੁਲਾਜ਼ਮ ਹੈਗੇ ਆ, ਉਹਨਾਂ ਲਈ ਕੋਈ ਪੱਕੀ ਜਿਹੜੀ ਇੱਕ ਸੋਰਸ ਆਊਟਸੋਰਸ ਤੋਂ ਕੰਟਰੈਕਟ ਦੀ ਔਰ ਕੰਟਰੈਕਟ ਵਾਲਿਆਂ ਨੂੰ ਪੱਕੇ ਕਰਨ ਦੀ ਕੋਈ ਨੀਤੀ ਨਹੀਂ ਬਣ ਬਣ ਰਹੀ। ਇਹਨਾਂ ਸਾਰੀਆਂ ਨੂੰ ਜਿਹੜੀਆਂ ਮੱਦੇਨਜ਼ਰ ਮੰਗਾਂ ਨੂੰ ਰੱਖਦੇ ਹੋਏ ਅਸੀਂ ਅੱਜ ਜਿਹੜਾ ਸਮਰਥਨ ਕੀਤਾ ਸੀਗਾ, ਇਹਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ। ਔਰ ਸਾਡੀ ਸਾਰੀਆਂ ਇਸ ਮੰਚ ਤੋਂ ਇਹੀ ਟ੍ਰੇਡ ਯੂਨੀਅਨ ਦੀ ਜਿਹੜੀ ਮੰਗ ਹੈ ਵੀ ਜਿਹੜੀਆਂ ਟ੍ਰੇਡ ਯੂਨੀਅਨ ਨਾਲ ਸੰਬੰਧਿਤ ਹੈਗੀਆਂ ਗੀਆਂ ਕੱਚੇ ਕਰਮਚਾਰੀਆਂ ਨੂੰ ਪੱਕਾ ਕਰਨਾ ਔਰ ਜਿਹੜੇ ਸੰਬੰਧਿਤ ਕਰਮਚਾਰੀ ਪਹਿਲਾਂ ਲੱਗੇ ਹੋਏ ਉਹਨਾਂ ਨੂੰ ਜਿਹੜਾ ਹੈਗਾ ਲੇਬਰ ਕੋਡ ਕਾਨੂੰਨ ਜਿਵੇਂ ਪਹਿਲਾਂ ਸੀਗੇ, ਜਿਵੇਂ ਪਹਿਲਾਂ ਵੀ ਸਾਥੀ ਇੱਥੇ ਦੱਸ ਕੇ ਗਏ ਆ, ਉਹ ਅੱਠ ਘੰਟੇ ਤੋਂ ਜਿਹੜਾ ਹੈਗਾ ਬਾਰਾਂ ਘੰਟੇ ਔਰ ਸਾਡਾ ਜਿਹੜਾ ਹੈਗਾ ਯੂਨੀਅਨ ਬਣਾਉਣ ਦਾ ਜਿਹੜਾ ਹੈਗਾ ਤਿੰਨ ਸੌ ਦਾ ਹੁੰਦਾ ਸੀਗਾ, ਹੁਣ ਉਹ ਹਜ਼ਾਰ ਤੇ ਪੰਦਰਾਂ ਸੌ ਦਾ ਜਿਹੜਾ ਯੂਨੀਅਨ ਦਾ ਜਿਹੜਾ ਕਰ ਦਿੱਤਾ ਗਾ, ਮੈਂਬਰਸ਼ਿਪ ਦੇ ਉੱਪਰ ਹੋਣਗੀਆਂ। ਉਹ ਜਿਹੜਾ ਸਿੱਧਾ ਸਿੱਧਾ ਜਿਹੜੀਆਂ ਛੋਟੇ ਅਦਾਰੇ ਆ ਉਹਨਾਂ ਨੂੰ ਖਤਮ ਕਰਨਾ ਔਰ ਛੋਟੇ ਮਜ਼ਦੂਰਾਂ ਨੂੰ ਖਤਮ ਕਰਨ ਪਰ ਹੈਗਾਗਾ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਇਸ ਮੰਚ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਬੀਬੀਐਮਬੀ ਤੇ ਇਸੇ ਤਰ੍ਹਾਂ ਦੇ ਜਿਹੜੇ ਹੋਰ ਵੱਡੇ ਅਦਾਰੇ ਆ ਉਹਨਾਂ ਦੀ ਭਾਗੀਦਾਰੀ ਸਗੋਂ ਵਧਾਈ ਜਾਵੇ, ਨਾ ਕਿ ਨਿੱਜੀਕਰਨ ਕਰਕੇ ਘਟਾਈ ਜਾਵੇ। ਇਹਨਾਂ ਮੁਲਾਜ਼ਮਾਂ ਨੂੰ ਜਿਹੜਾ ਹੈਗਾ ਕੱਚਿਆਂ ਨੂੰ ਪੱਕੇ ਕੀਤਾ ਜਾਵੇ, ਜਿਹੜੇ ਲੱਗੇ ਹੋਏ ਕਰਮਚਾਰੀਆਂ ਉਹਨਾਂ ਨੂੰ ਪਹਿਲਾਂ ਹੀ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਲਾਗੂ ਰਹਿਣ ਦਿੱਤਾ ਜਾਵੇ। ਇਹੀ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਅੱਜ ਸੰਘਰਸ਼ ਦੇ ਰਾਹ ਦੇ ਵਿੱਚ ਆਏ ਹਾਂ ਔਰ ਸਾਡਾ ਸਾਰਿਆਂ ਦਾ ਜਿਹੜਾ ਇਹੀ ਮਕਸਦ ਹੈ ਕਿ ਕੇਂਦਰ ਔਰ ਪੰਜਾਬ ਸਰਕਾਰ ਪਰ ਦਬਾਅ ਪਾ ਕੇ ਕਿਰਤੀ ਮਜ਼ਦੂਰ ਮੁਲਾਜ਼ਮ ਹੱਕਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਰੱਖਿਆ ਰੱਖਿਆ ਜਾਵੇ।
ਕਿਸਾਨ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਵੀ ਮੌਕੇ ਤੇ ਡਿਊਟੀ ਹਾਜ਼ਰ ਹੋ, ਕੀ ਕਹਿਣਾ ਚਾਹੁੰਦੇ ਹੋ ਸਰ, ਕਿੱਦਾਂ ਦੀ ਸੁਰੱਖਿਆ ਦੇ ਇੰਤਜ਼ਾਮ?
ਜੀ। ਸੁਰੱਖਿਆ ਦੇ ਇੰਤਜ਼ਾਮ ਜੀ, ਜੋ ਲੋਕਾਂ ਨੂੰ ਆਵਾਜਾਈ ਨੂੰ ਦੇਖ ਕੇ ਮੱਦੇਨਜ਼ਰ ਡਾਇਵਰਜ਼ਨ ਦਿੱਤਾ ਹੋਇਆ ਹੈ ਜੀ। ਸ਼ਾਂਤੀਪੂਰਵਕ ਅ, ਜਿਹੜਾ ਹੈਗਾ ਸ਼ਹਿਰ ਯਾਤਰਾ ਜਿਹੜੀ ਹੈਗੀ ਹੈ, ਟਰੈਵਲਿੰਗ ਲੋਕਾਂ ਦੀ ਸ਼ਾਂਤੀਪੂਰਵਕ ਚੱਲੀ ਜਾ ਰਹੀ ਹੈ, ਡਾਇਵਰਜ਼ਨ ਦਿੱਤੇ ਹੋਏ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਸ਼ਾਂਤੀਮਈ ਤਰੀਕੇ ਨਾਲ ਇਹ ਧਰਨਾ ਕਰ ਰਹੇ ਹੈਗੇ ਆ, ਲੋਕੀ ਵੀ ਸਾਨੂੰ ਕੋਆਪਰੇਟ ਕਰ ਰਹੇ ਹੈ।
ਤੇ ਸਰ, ਇਹ ਵੀ ਕਿਤੇ ਧਰਨੇ ਦੀ ਜਾਣਕਾਰੀ ਹੈ ਜਿੱਥੇ ਕਿਤੇ ਹਾਲਾਤ ਵਿਗੜਨ ਦੇ ਉਮੀਦ ਹੋਵੇ?
ਜੀ, ਮੇਰੀ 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 ਜੁਰੀਡਿਕਸ਼ਨ ਦੇ ਵਿੱਚ ਹਾਲੇ ਤੱਕ ਤਾਂ ਕੋਈ ਉਹ ਨਹੀਂ ਹੈਗੀ ਹੈ ਜੀ। ਸਮਾਂ ਆਉਣ ਤੇ ਹਾਲੇ ਤੱਕ ਕੋਈ ਨਹੀਂ ਹੈ, ਸ਼ਾਂਤੀਪੂਰਵਕ ਚੱਲ ਰਿਹਾ ਜੀ।
ਮਾਹੌਲ ਸ਼ਾਂਤ ਸਰ।
ਹਾਂਜੀ
ਬਾਰਾਂ ਤੋਂ ਚਾਰ ਤੱਕ ਚੱਲੇਗਾ, ਬਾਰਾਂ ਤੋਂ ਚਾਰ ਤੱਕ।
ਹਾਂਜੀ, ਬਾਰਾਂ ਤੋਂ ਚਾਰ ਤੱਕ ਦਾ ਇਹਨਾਂ ਨੇ ਦਿੱਤਾ ਹੋਇਆ ਜੀ। ਜੀ।